ਹਾਂਜੀ ਸਰ, ਹੁਸ਼ਿਆਰਪੁਰ ਨੂੰ ਤੋੜਿਆ ਜਾ ਰਿਹਾ ਹੈਗਾ, ਛੋਟਾ ਕੀਤਾ ਜਾ ਰਿਹਾ, ਕੀ ਕਹਿਣਾ ਸਰ?
ਗੁਰਵਿੰਦਰ ਸਿੰਘ ਪਲਾਹਾ। ਪਹਿਲਾਂ ਤਾਂ ਸਾਰਿਆਂ ਨੂੰ ਮੈਂ ਸਤਿ ਸ੍ਰੀ ਅਕਾਲ ਬੁਲਾਉਣਾ। ਤੇ ਗੱਲ ਇਹ ਹੈ ਕਿ ਜਿਹੜੀ ਇਸ ਵੇਲੇ ਪੰਜਾਬ ਦੀ ਸਰਕਾਰ ਵੱਲੋਂ ਇਹ ਫੈਸਲਾ ਹੋ ਰਿਹਾ ਹੈ ਕਿ ਹੁਸ਼ਿਆਰਪੁਰ ਜ਼ਿਲ੍ਹੇ ਦੇ ਕੁਝ ਹਿੱਸੇ ਕੱਟ ਕੇ ਅਲੱਗ ਜ਼ਿਲ੍ਹਾ ਬਣਾਉਣਾ, ਇਹਦੇ ਬਾਰੇ ਗੱਲਬਾਤ ਚੱਲ ਰਹੀ ਹੈ। ਤੇ ਮੇਨਲੀ ਕੀ ਹੈ ਕਿ ਹੁਸ਼ਿਆਰਪੁਰ ਦਾ ਜਿਹੜਾ ਜ਼ਿਲ੍ਹਾ ਆ, ਇਹ ਕੰਢੀ ਏਰੀਆ ਦਾ ਜ਼ਿਲ੍ਹਾ ਹੈ ਤੇ ਇਹਦੀ ਆਪਣੀ ਇੱਕ ਵੱਖਰੀ ਪਛਾਣ ਵੀ ਹੈਗੀ ਹੈ ਤੇ ਕੁਝ ਭੂਗੋਲਕ ਖਿੱਤੇ ਦੇ ਹਿਸਾਬ ਦੇ ਨਾਲ ਇਹਦਾ ਇੱਕ ਅਲੱਗ ਸਥਾਨ ਹੈਗਾ। ਗੱਲ ਕਰੀਏ ਕਿ ਜਦੋਂ ਵੀ ਗੱਲ ਚੱਲਦੀ ਹੈ ਕਿ ਕੋਈ ਜ਼ਿਲ੍ਹਾ ਨਵਾਂ ਬਣਾਉਣਾ, ਤੇ ਉਦੋਂ ਫਿਰ ਸਭ ਤੋਂ ਵੱਧ ਸ਼ਿਕਾਰ ਹੁਸ਼ਿਆਰਪੁਰ ਹੁੰਦਾ ਹੈ ਤੇ ਹੁਸ਼ਿਆਰਪੁਰ ਦੇ ਕੁਝ ਹਿੱਸੇ ਕੱਟ ਕੇ ਉਹ ਜਿਹੜੇ ਆ ਦੂਜੇ ਜ਼ਿਲ੍ਹੇ ਨਾਲ ਜੋੜੇ ਜਾਂਦੇ ਆ। ਤੇ ਪਹਿਲਾਂ ਵੀ ਇਹ ਹੋ ਚੁੱਕਾ ਹੈ, ਜਦੋਂ ਕੁਝ ਸਾਲ ਪਹਿਲਾਂ ਸਰਕਾਰ ਨੇ ਇੱਕ ਫੈਸਲਾ ਕੀਤਾ ਸੀਗਾ, ਸ਼ਹੀਦ ਭਗਤ ਸਿੰਘ ਨਗਰ ਨਵਾਂ ਸ਼ਹਿਰ ਉਹ ਇੱਕ ਜ਼ਿਲ੍ਹਾ ਬਣਾਇਆ ਤੇ ਉਹ ਜ਼ਿਲ੍ਹਾ ਬਣਾਉਣ ਵੇਲੇ ਕੀ ਕੀਤਾ, ਫੈਸਲਾ ਕੀਤਾ ਕਿ ਗੜ੍ਹਸ਼ੰਕਰ ਦੇ ਕੁਝ ਇਲਾਕੇ ਜਿਹੜੇ ਪਿੰਡ ਹੈਗੇ ਆ, ਉਹ ਕੱਟ ਕੇ ਪਿੰਡ ਜਿਹੜੇ ਆ ਉਹ ਸ਼ਹੀਦ ਭਗਤ ਸਿੰਘ ਨਗਰ ਦੇ ਨਾਲ ਜੋੜ ਕੇ ਉਹ ਜ਼ਿਲ੍ਹਾ ਬਣਾਇਆ। ਉਦੋਂ ਵੀ ਬਹੁਤ ਗੱਲ ਚੱਲੀ ਸੀ ਕਿ ਹੁਸ਼ਿਆਰਪੁਰ ਦੇ ਟੋਟੇ ਕੀਤੇ ਗਏ ਆ, ਪਰ ਸਰਕਾਰਾਂ ਨੇ ਕੁਝ ਰਾਜਨੀਤਿਕ ਮੁੱਦਿਆਂ ਨੂੰ ਲੈ ਕੇ ਜਾਂ ਆਪਣੇ ਜਿਹੜੀ ਇਹਨਾਂ ਦੇ ਕੋਈ ਮੰਤਵ ਹੁੰਦੇ ਆ, ਉਹ ਸਿਆਸੀ ਮਨੋਰਥ ਹੁੰਦੇ ਆ, ਉਹਨਾਂ ਮਨੋਰਥਾਂ ਨੂੰ ਮੁੱਖ ਰੱਖ ਕੇ ਹੀ ਫੈਸਲੇ ਕੀਤੇ ਜਾਂਦੇ ਆ। ਤੇ ਵਿਰੋਧ ਹੋਣ ਦੇ ਬਾਵਜੂਦ ਵੀ ਫਿਰ ਉਹ ਕੁਝ ਹਿੱਸੇ ਹੁਸ਼ਿਆਰਪੁਰ ਦੇ ਕੱਟ ਕੇ ਜਿਹੜੇ ਭਗਤ ਸਿੰਘ ਨਗਰ ਜ਼ਿਲ੍ਹੇ ਦੇ ਵਿੱਚ ਪਾ ਦਿੱਤੇ ਗਏ, ਜਿਹਨੂੰ ਨਵਾਂ ਸ਼ਹਿਰ ਆਪਾਂ ਕਰਕੇ ਜਾਣਦੇ ਆ ਪੁਰਾਣੇ ਸਮਿਆਂ 'ਚ। ਹੁਣ ਫਿਰ ਇਹ ਗੱਲ ਚੱਲਦੀ ਹੈ ਕਿ ਹੁਸ਼ਿਆਰਪੁਰ ਦੇ ਪਿੰਡ ਕੱਟ ਕੇ ਮੁੜ ਕੇ ਫਿਰ ਗੰਡਾਸਾ ਜਿਹੜਾ ਗੜ੍ਹਸ਼ੰਕਰ ਦੇ ਇਲਾਕੇ ਦੇ ਪਿੰਡਾਂ ਤੇ ਹੀ ਵੱਜਣਾ ਹੈ ਕਿ ਗੜ੍ਹਸ਼ੰਕਰ ਦੇ ਪਿੰਡਾਂ ਦਾ ਕੁਝ ਇਲਾਕਾ ਕੱਟ ਕੇ, ਪਿੰਡ ਕੱਟ ਕੇ ਉਹ ਅਨੰਦਪੁਰ ਸਾਹਿਬ ਦੇ ਨਾਲ ਜੋੜਨਗੇ ਤੇ ਅਨੰਦਪੁਰ ਸਾਹਿਬ ਨੂੰ ਇੱਕ ਜ਼ਿਲ੍ਹਾ ਅਨਾਉਂਸ ਕਰਨ ਜਾ ਰਹੀ ਆ ਸਰਕਾਰ, ਜਿਹੜੀ ਆਮ ਆਦਮੀ ਪਾਰਟੀ ਦੀ ਇਸ ਵੇਲੇ ਪੰਜਾਬ ਵਿੱਚ ਰਾਜ ਕਰ ਰਹੀ ਹੈ। ਇਹ ਗੱਲ ਸੁਣਨ ਵਿੱਚ ਆ ਰਹੀ ਹੈ, ਗੱਲ ਚੱਲਦੀ ਪਈ, ਚਰਚਾ ਦਾ ਵਿਸ਼ਾ ਹੈ ਤੇ ਇਹਦਾ ਬਹੁਤ ਵੱਡੇ ਪੱਧਰ ਤੇ ਹੁਸ਼ਿਆਰਪੁਰ ਵਾਸੀਆਂ ਵੱਲੋਂ ਵਿਰੋਧ ਕੀਤਾ ਜਾ ਰਿਹਾ। ਦੇਖਿਆ ਜਾਵੇ ਕਿ ਜਿਹੜੀ ਕੋਈ ਵੀ ਸਰਕਾਰ ਆਉਂਦੀ ਹੈ ਪੰਜਾਬ ਦੇ ਵਿੱਚ, ਪਿਛਲੇ 15 ਸਾਲਾਂ ਨੂੰ ਲੈ ਕੇ ਚੱਲੀਏ, ਸਰਕਾਰਾਂ ਜਿਹੜੀਆਂ ਵੀ ਆਈਆਂ, ਉਹਨਾਂ ਦਾ ਇੱਕੋ ਰਾਗ ਹੁੰਦਾ ਹੈ ਕਿ ਸਾਡਾ ਖਜ਼ਾਨਾ ਖਾਲੀ ਹੈ ਤੇ ਪੰਜਾਬ ਦੇ ਸਿਰ ਤੇ ਕਰਜ਼ੇ ਦੀ ਪੰਡ ਜਿਹੜੀ ਆ ਦਿਨੋਂ ਦਿਨ ਵੱਡੀ ਹੁੰਦੀ ਜਾ ਰਹੀ ਹੈ। ਤੇ ਜੇ ਆਪਾਂ ਗੱਲ ਕਰੀਏ ਕਿ ਇਸ ਵੇਲੇ ਜਿਹੜੀ ਪੰਜਾਬ ਵਿੱਚ ਸਰਕਾਰ ਆਈ ਹੈ, ਆਮ ਆਦਮੀ ਪਾਰਟੀ ਦੀ ਸਰਕਾਰ ਹੈ ਤੇ ਅਰਵਿੰਦ ਕੇਜਰੀਵਾਲ ਦੀ ਅਗਵਾਈ ਦੇ ਵਿੱਚ ਜਿਹੜੀ ਆ ਸਰਕਾਰ ਬਣੀ ਆ, ਤੇ ਇਹਨਾਂ ਦਾ ਇੱਕ ਨਾਅਰਾ ਸੀਗਾ ਕਿ ਅਸੀਂ ਬਦਲਾਅ ਲਿਆਉਣਾ ਹੈ ਤੇ ਜਿਹੜੀ ਰਾਜਨੀਤੀ ਪ੍ਰਚਲਿਤ ਹੈ, ਉਹ ਪ੍ਰਚਲਿਤ ਰਾਜਨੀਤੀ ਤੋਂ ਹਟ ਕੇ ਅਸੀਂ ਆਪਣਾ ਜਿਹੜਾ ਹੈਗਾ ਉਹ ਕਾਰਜਕਾਲ ਪੂਰਾ ਕਰਾਂਗੇ। ਇਹਦੇ ਵਿੱਚ ਕੀ ਹੋਇਆ ਕਿ ਅਸੀਂ ਸਭ ਤੋਂ ਜਿਹੜੀ ਪਹਿਲੀ ਗੱਲ ਇਹ ਆਈ ਸੀਗੀ, ਪਹਿਲਾਂ ਮੈਂ ਗੱਲ ਕਲੀਅਰ ਕਰ ਦੇਵਾਂ ਕਿ ਮੈਂ ਨਿੱਜੀ ਤੌਰ ਤੇ ਨਾ ਕਿਸੇ ਪਾਰਟੀ ਦਾ ਸਮਰਥਕ ਹਾਂ ਤੇ ਨਾ ਕਿਸੇ ਪਾਰਟੀ ਦਾ ਵਿਰੋਧੀ ਹਾਂ।
ਤੇ ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਹੈ ਤੇ ਉਦੋਂ ਇਹਨਾਂ ਵੱਲੋਂ ਇਨਕਲਾਬੀ ਐਲਾਨ ਬਹੁਤ ਵੱਡੇ ਵੱਡੇ ਕੀਤੇ ਗਏ ਸੀਗੇ, ਤੇ ਜਿਨ੍ਹਾਂ ਵਿੱਚ ਇੱਕ ਐਲਾਨ ਪ੍ਰਮੁੱਖ ਸੀਗਾ ਕਿ ਜਿਹੜੇ ਖਰਚੇ ਹੈ, ਜੋ VIP culture ਹੈ, ਉਸ ਕਲਚਰ ਨੂੰ ਅਸੀਂ ਘਟਾਵਾਂਗੇ, ਖਰਚਿਆਂ ਨੂੰ ਘਟਾਵਾਂਗੇ। ਤੇ ਇੱਕ ਫਾਰਮੂਲਾ ਕੈਲਕੂਲੇਸ਼ਨ ਜਿਹੜੀ ਹੈ ਉਹ ਮੁੱਖ ਮੰਤਰੀ ਭਗਵੰਤ ਮਾਨ ਜੀ ਵੱਲੋਂ ਪੇਸ਼ ਕੀਤੀ ਗਈ ਸੀ ਕਿ ਅਸੀਂ ਕਿਹੜਾ ਖਰਚਾ ਬਚਾ ਕੇ ਆਪਣਾ ਜਿਹੜਾ ਹੈਗਾ ਉਹ ਰਾਜ ਚਲਾਵਾਂਗੇ। ਤੇ ਉਹਦੇ ਬਾਰੇ ਕੈਲਕੂਲੇਟਿਵ ਇਹ ਸੀਗੇ ਕਿ ਅਸੀਂ ਜੋ ਵੀ ਮਤਲਬ ਕੁਝ ਕਰਨਾ ਹੈਗਾ ਉਹ ਖਰਚੇ ਬਚਾ ਕੇ ਆਪਾਂ ਜਿਹੜਾ ਅਗਲੀ ਪਲਾਨਿੰਗ ਕਰਨੀ ਆ। ਹੁਣ ਗੱਲ ਕਰਦੇ ਹਾਂ ਕਿ ਜੇ ਆਪਾਂ ਸਿਆਸੀ ਮਫਾਦ ਨੂੰ ਇੱਕ ਪਾਸੇ ਰੱਖ ਲਈਏ ਕਿ ਜਿਹੜੀ ਹੁਣ ਇਹਨਾਂ ਨੂੰ ਵਾਹਵਾ ਮਿਲਣੀ ਹੈਗੀ ਆ। ਪਹਿਲੀ ਤਾਂ ਗੱਲ ਇਹ ਹੈ ਕਿ ਜਿਹੜੀ ਇਸ ਵੇਲੇ ਪੰਜਾਬ ਵਿੱਚ ਸਰਕਾਰ ਚੱਲ ਰਹੀ ਹੈ, ਇਹਨਾਂ ਦਾ ਸਭ ਤੋਂ ਵੱਧ ਜ਼ੋਰ ਜਿਹੜਾ ਲੱਗਾ ਹੋਇਆ ਉਹ ਹੈ ਕਿ ਸ਼੍ਰੋਮਣੀ ਅਕਾਲੀ ਦਲ ਜਿਹੜੀ ਕਿ ਖੇਤਰੀ ਪਾਰਟੀ ਹੈ, ਇਸ ਪਾਰਟੀ ਦੇ ਥੱਲਿਓਂ ਧਰਾਤਲ ਤੋਂ ਸਿਆਸੀ ਜ਼ਮੀਨ ਕਿਵੇਂ ਖੋਹਣੀ ਹੈ। ਸਿਆਸੀ ਜ਼ਮੀਨ ਖੋਹਣ ਦੇ ਚੱਕਰਾਂ ਦੇ ਵਿੱਚ ਆਪਣੇ ਦਾਇਰੇ ਤੋਂ ਬਾਹਰ ਜਾਣ ਦੀਆਂ ਜਿਹੜੀਆਂ ਉਹ ਕੋਸ਼ਿਸ਼ਾਂ ਵੀ ਹੋ ਰਹੀਆਂ। ਤੇ ਇਹ ਜਿਹੜੇ ਅਨੰਦਪੁਰ ਸਾਹਿਬ ਨੂੰ ਜ਼ਿਲ੍ਹਾ ਬਣਾਉਣ ਦੀ ਜਿਹੜੀ ਗੱਲ ਚੱਲ ਰਹੀ ਹੈ, ਉਹਦੇ ਵਿੱਚ ਮੈਨੂੰ ਇਹ ਲੱਗਦਾ ਹੈ ਕਿ ਸਰਕਾਰ ਸ਼ਾਇਦ ਇਹ ਚਾਹੁੰਦੀ ਹੈ ਕਿ ਜਿਹੜੇ ਬਹੁ ਗਿਣਤੀ ਇਸ ਵੇਲੇ ਸਿੱਖ ਭਾਵਨਾਵਾਂ ਨੂੰ ਆਪਣੇ ਨਾਲ ਜੋੜਿਆ ਜਾਵੇ ਕਿ ਜਿਹੜੇ ਅਨੰਦਪੁਰ ਸਾਹਿਬ ਧਾਰਮਿਕ ਤੌਰ ਤੇ ਬਹੁਤ ਵੱਡਾ ਮਹੱਤਵ ਰੱਖਦਾ ਹੈ ਪੰਜਾਬ ਵਾਸਤੇ, ਪੰਜਾਬ ਦੇ ਲੋਕਾਂ ਵਾਸਤੇ, ਕਿਉਂਕਿ ਅਨੰਦਪੁਰ ਸਾਹਿਬ ਵਿੱਚ ਜਿਹੜੀ ਹੈ ਖਾਲਸਾ ਪੰਥ ਦੀ ਸਿਰਜਣਾ ਹੋਈ ਹੈ। ਤੇ ਜਦੋਂ ਸਰਕਾਰ ਨੇ ਧਿਆਨ 'ਚ ਇਹ ਗੱਲ ਲੈ ਕੇ ਮਨ ਵਿੱਚ ਚੱਲੀ ਹੈ ਕਿ ਜਦੋਂ ਅਨੰਦਪੁਰ ਸਾਹਿਬ ਨੂੰ ਅਸੀਂ ਜ਼ਿਲ੍ਹਾ ਬਣਾ ਦਿਆਂਗੇ ਤੇ ਹੋ ਸਕਦਾ ਸਾਡੀ ਪ੍ਰਸਿੱਧੀ ਵੱਧ ਜਾਏ, ਅਸੀਂ ਜਿਹੜੀ ਆਪਣੇ ਆਪ ਨੂੰ ਧਾਰਮਿਕ ਪਾਰਟੀ ਕਹਿੰਦੀ ਆ, ਨੁਮਾਇੰਦਗੀ ਸਿੱਖਾਂ ਦੀ ਕਰਨ ਦਾ ਦਾਅਵਾ ਕਰਦੀ ਆ, ਉਸ ਨੂੰ ਅਸੀਂ ਠਿੱਬੀ ਲਾ ਸਕੀਏ। ਤੇ ਪਰ ਸਰਕਾਰ ਇਹ ਭੁੱਲ ਗਈ ਹੈ ਕਿ ਜਦੋਂ ਅਸੀਂ ਨਵਾਂ ਜ਼ਿਲ੍ਹਾ ਬਣਾਉਣਾ ਆ, ਉਹਦੇ ਵਾਸਤੇ ਖਰਚੇ ਕਿੰਨੇ ਜ਼ਿਆਦਾ ਵੱਧ ਜਾਣੇ, ਉਹਦੇ ਵਾਸਤੇ DC SSP ਵੀ ਬਣਾਉਣਾ ਪਏਗਾ, ਉਹਦੇ ਵਾਸਤੇ ਦਫ਼ਤਰ ਵੀ ਬਣਾਉਣੇ ਪੈਣਗੇ, ਉਹਦੇ ਵਾਸਤੇ ਜੋ ਖਰਚਾ ਬਹੁਤ ਵੱਡਾ ਜਿਹੜਾ ਉਹ ਹੋਵੇਗਾ ਤੇ ਉਹਦੇ ਵਾਸਤੇ ਜਿਹੜਾ ਹੈਗਾ ਅਸੀਂ ਪ੍ਰਬੰਧ ਕਿਵੇਂ ਕਰਾਂਗੇ, ਕਿੱਥੋਂ ਕਰਾਂਗੇ? ਸੋ ਮੇਰੇ ਨੁਕਤਾ ਨਜ਼ਰ ਤੋਂ ਇਸ ਵੇਲੇ ਜਿਹੜੀ ਇਹ ਗੱਲ ਇਹ ਬਹੁਤੀ ਜ਼ਿਆਦਾ ਪਾਇਦਾਰ ਨਹੀਂ ਹੈ ਕਿ ਅਸੀਂ ਸੂਬੇ ਦੇ ਸਿਰ ਦੇ ਲੋਕਾਂ ਦੇ ਸਿਰ ਦੇ ਉੱਤੇ ਪੰਡ ਜਿਹੜੀ ਕਰਜ਼ੇ ਦੀ ਪਹਿਲਾਂ ਤੋਂ ਵੱਡੀ ਆ, ਉਹਨੂੰ ਹੋਰ ਵੱਡੀ ਕਰੀਏ। ਜਦੋਂ ਅਸੀਂ ਕੋਈ ਜ਼ਿਲ੍ਹਾ ਨਵਾਂ ਬਣਾਵਾਂਗੇ, ਉਹਦੇ ਵਾਸਤੇ ਸਾਰਾ ਇਨਫਰਾਸਟ੍ਰਕਚਰ ਨਵੇਂ ਸਿਰੇ ਤੋਂ ਬਣਾਉਣਾ ਪਏਗਾ ਤੇ ਉਹਦੇ ਵਾਸਤੇ ਜਿਹੜਾ ਬੋਝ ਹੈ ਅਲਟੀਮੇਟਲੀ ਲੋਕਾਂ ਦੇ ਸਿਰਾਂ ਤੇ ਪੈਣਾ ਹੈ, ਲੋਕਾਂ ਦੇ ਦਿਮਾਗ ਤੇ ਇਹ ਬੋਝ ਰਹਿਣਾ ਕਿ ਨਵਾਂ ਜ਼ਿਲ੍ਹਾ ਬਣ ਗਿਆ, ਸਾਨੂੰ ਖੁਸ਼ੀ ਹੈ, ਪਰ ਇਹ ਕੰਮ ਕਿਵੇਂ ਚੱਲਣਗੇ? ਜਦੋਂ ਪੰਜਾਬ ਦੇ ਖਜ਼ਾਨੇ ਤੇ ਇੰਨਾ ਬੋਝ ਪਏਗਾ, ਪੰਜਾਬ ਤੇ ਪਹਿਲਾਂ ਹੀ ਕਰਜ਼ਾਈ ਹੈ। ਆਪਾਂ ਜੇ ਕੈਲਕੂਲੇਸ਼ਨ ਲੈ ਕੇ ਚੱਲੀਏ ਕਿ ਪੰਜਾਬ ਦੇ ਹਰ ਬੱਚੇ ਦੇ ਸਿਰ ਤੇ ਬਹੁਤ ਵੱਡੀ ਲੱਖਾਂ ਦੀ ਗਿਣਤੀ ਦੇ ਵਿੱਚ, ਅਮਾਉਂਟ ਦੇ ਵਿੱਚ ਕਰਜ਼ਾ ਇੱਕ ਬੱਚੇ ਦੇ ਸਿਰ ਤੇ ਚੱਲ ਰਿਹਾ ਤੇ ਅਸੀਂ ਖਰਚਾ ਕਿਵੇਂ ਮੈਨੇਜ ਕਰਾਂਗੇ? ਸੋ ਅੱਜ ਦੇ ਸਮੇਂ ਦੇ ਹਿਸਾਬ ਦੇ ਨਾਲ ਨਵਾਂ ਜ਼ਿਲ੍ਹਾ ਬਣਾਉਣਾ ਕਿਸੇ ਵੀ ਪੱਖ ਤੋਂ ਉਚਿਤ ਨਹੀਂ ਹੈ। ਸਰਕਾਰ ਨੂੰ ਚਾਹੀਦਾ ਹੈ ਕਿ ਇੱਦਾਂ ਦੇ ਫੈਸਲੇ ਕਰੀਏ ਜਿਹਦੇ ਉੱਤੇ ਵੱਧ ਤੋਂ ਵੱਧ ਜਿਹੜਾ ਹੈਗਾ ਅਸੀਂ ਖਜ਼ਾਨਾ ਬਚਾ ਸਕੀਏ, ਖਜ਼ਾਨੇ ਦੇ ਉੱਤੇ ਭਾਰ ਨਾ ਪਾ ਸਕੀਏ। ਜੋ ਅਵੇਲੇਬਿਲਟੀ ਸਾਡੇ ਕੋਲ ਹੈਗੀ ਆ, ਉਹਦੇ ਹਿਸਾਬ ਨਾਲ ਹੀ ਅਸੀਂ ਕੋਈ ਪ੍ਰਬੰਧ ਕਰੀਏ। ਸੋ ਤੇ ਜਿਹੜੀਆਂ ਇਸ ਵੇਲੇ ਭਾਵਨਾਵਾਂ ਹੁਸ਼ਿਆਰਪੁਰ ਦੇ ਲੋਕਾਂ ਦੀਆਂ ਨੇ ਕਿ ਹੁਸ਼ਿਆਰਪੁਰ ਨੂੰ ਕੱਟ ਵੱਢ ਨਾ ਕੀਤਾ ਜਾਵੇ, ਸੋ ਇਹਨਾਂ ਭਾਵਨਾਵਾਂ ਨੂੰ ਮੰਨ ਕੇ ਸਰਕਾਰ ਨੂੰ ਇਹ ਫੈਸਲਾ ਵਾਪਸ ਲੈਣਾ ਚਾਹੀਦਾ। ਬਹੁਤ ਬਹੁਤ ਧੰਨਵਾਦ। ਸਤਿ।